ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਮਾਨਵਤਾ ਦੇ ਸਰਬ ਸਾਂਝੇ ਗੁਰੂ, ਹਲਤ ਪਲ ਦੇ ਰਾਖੇ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ, ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖੰਡਾਂ ਬ੍ਰਹਮੰਡਾਂ ਦੇ ਮਾਲਕ ਸਦਾ ਸਹਾਈ ਦਾਤਾਰ ਪਾਤਸ਼ਾਹ ਦੇ ਪਾਵਨ ਜੀਵਨ ਦੀਆਂ ਜੋ ਆਪਾਂ ਕਥਾ ਕਹਾਣੀਆਂ ਵਿਚਾਰਾਂ ਅਮਰ ਕਥਾ ਜੀਵਨ ਦੀ ਕਰ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿਤ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ ਫਿਕਰਾਂ ਤੋਂ ਆਪਾਂ ਬਚ ਜਾਈਏ, ਜਮਾਂ ਦੀ ਮਾਰ ਤੋਂ ਬਚ ਜਾਈਏ। ਅੱਜ ਉਹ ਸੁਣਦੇ ਦੇਖਦੇ ਆ ਰਹੇ ਆਪਾਂ 84 ਲੱਖ ਜੂਨਾਂ। ਗੁਰੂ ਪਿਆਰੋ, ਉਹਨਾਂ ਦੇ ਜਨਮ ਤੇ ਮਰਨ ਦਾ ਜਿਹੜਾ ਦੁੱਖ ਹੈ ਨਾ, ਜੂਨੀ ਭਾਵੇਂ ਕੋਈ ਹੋਵੇ, ਉਹਦੇ ਜਨਮ ਤੇ ਮਰਨ ਦਾ ਦੁੱਖ ਜਿਹੜਾ ਹੈ ਉਹ ਬਹੁਤ ਵੱਡਾ ਹੈ। ਹੁਣ ਸਵਾਲ ਪੈਦਾ ਹੁੰਦਾ ਵੀ ਇਹ ਤੋਂ ਬਚਿਆ ਕਿਵੇਂ ਜਾਵੇ? ਇੱਕ ਮਹਾਨ ਦੁੱਖ ਜਿਹੜਾ ਹੈ ਉਸ ਦੁੱਖ ਤੋਂ ਬਚਿਆ ਕਿਵੇਂ ਜਾ ਸਕਦਾ ਹੈ? ਜੇ ਸਤਿਗੁਰਾਂ ਦੇ ਚਰਨਾਂ ਵਿੱਚ ਆਪਾਂ ਅਰਦਾਸ ਬੇਨਤੀ ਕਰੀਏ, ਪਾਤਸ਼ਾਹ ਜੀ, ਹੋ ਸਕਦਾ ਸੀ ਕਈਆਂ ਜਨਮਾਂ ਵਿੱਚ ਯਤਨ ਵੀ ਕੀਤਾ ਹੋਵੇ ਵੀ ਇਹ 84 ਲੱਖ ਜੂਨੀ ਦਾ ਖਹਿੜਾ ਛੁੱਟ ਜਾਵੇ, ਹੋ ਸਕਦਾ ਕੀਤਾ ਹੋਵੇ ਯਤਨ ਸੀ, ਪਰ ਆਪਣੇ ਯਤਨ ਨਾਲ ਅੱਜ ਤੱਕ ਕੁਝ ਨਹੀਂ ਕਰ ਸਕੇ। ਹੁਣ ਕੀ ਹੱਲ ਹੋ ਸਕਦਾ ਇਹਦਾ? ਤੇ ਫਿਰ ਪਾਤਸ਼ਾਹ ਕਹਿੰਦੇ, ਪਿਆਰਿਆ, ਇਸ ਕਾਰਜ ਵਿੱਚ ਕੇਵਲ ਗੁਰੂ ਸਹਾਇਤਾ ਕਰਦਾ ਹੈ। ਗੁਰੂ ਨਾ ਸਹਾਇਤਾ ਕਰੇ ਤੇ ਪਤਾ ਨਹੀਂ ਭਾਵੇਂ ਕਿੰਨੇ ਜਨਮ ਲੱਗ ਜਾਣ। ਇੱਕ ਮੈਂ ਛੋਟੀ ਜਿਹੀ ਉਦਾਹਰਨ ਦੇਵਾਂ। ਨਾਰਦ ਮੁਨੀ ਹੋਏ, ਨਾਰਦ ਮੁਨੀ ਸਤਯੁਗ ਦੇ ਵਿੱਚ ਉਹਨਾਂ ਨੇ 36,000 ਸਾਲ ਭਗਤੀ ਕੀਤੀ, 36,000 ਸਾਲ ਭਗਤੀ ਗੁਰੂ ਤੋਂ ਬਗੈਰ। ਉਹਦੇ ਇੱਕੋ ਹੀ ਖਿਆਲ ਸੀ ਮਨ ਵਿੱਚ ਵੀ ਜਦੋਂ ਰੱਬ ਦਾ ਨਾਂ ਹੀ ਲੈਣਾ, ਖੁਦਾ ਦਾ ਬੰਦਗੀ ਕਰਨੀ ਆ, ਉਹਦੇ ਵਿੱਚ ਗੁਰੂ ਦੀ ਕਿਉਂ ਲੋੜ ਹੈ? ਰਾਮ ਰਾਮ ਕਹਿਣਾ ਕਹੀ ਚੱਲਦੇ ਆ, ਹਰੀ ਹਰੀ ਕਹਿਣਾ ਕਹੀ ਚੱਲਦੇ ਆ। ਨਾਮ ਕੋਈ ਵੀ ਰੱਬ ਨੂੰ ਦੇ ਦਿਓ, ਸਾਰੇ ਰੱਬ ਦੇ ਨਾਂ ਹੀ ਆ। ਬੜੇ ਨਾਂ ਲੋਕਾਂ ਨੇ ਦਿੱਤੇ, ਰਿਸ਼ੀਆਂ ਮੁਨੀਆਂ ਪੀਰਾਂ ਪੈਗੰਬਰਾਂ ਨੇ ਬਹੁਤ ਨਾਮ ਦਿੱਤੇ। ਇੱਕ ਅਨੋਖਾ ਜਿਹਾ ਨਾਮ ਦੇ ਦਿੱਤਾ ਭਗਤ ਨਾਮਦੇਵ ਜੀ ਨੇ, ਬੀਠਲ। ਤੇ ਫਿਰ ਅੰਮ੍ਰਿਤਸਰ ਦੀ ਇੱਕ ਬੋਲੀ ਆ, ਸ਼ਬਦ ਹੈ ਇੱਕ ਅੰਮ੍ਰਿਤਸਰ ਦਾ, ਉਹ ਜਿਹਦਾ ਸਰੀਰ ਚੰਗਾ ਨਾ ਹੋਵੇ, ਮੂੰਹ ਸਿਰ ਚੰਗਾ ਨਾ ਹੋਵੇ, ਉਹਨੂੰ ਕਹਿੰਦੇ ਚੱਲ ਓਏ ਬੀਠਲਾ ਜਿਹਾ। ਮਤਲਬ ਮਾੜੇ ਸਰੂਪ ਨੂੰ ਬੀਠਲ ਕਹਿੰਦੇ ਸੀ ਲੋਕ ਆਮ। ਤੇ ਹੁਣ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਰੀਰ ਸੋਹਣਾ ਹੈ, ਉਹਨੂੰ ਤਾਂ ਕਹਿਣਾ ਨਹੀਂ ਸੀ ਬਣਦਾ। ਇਹ ਬੋਲੀ ਸਾਡੇ ਸੰਸਾਰ ਦੀ ਸੀ।
ਪਰ ਪਿਆਰ ਵਿੱਚ ਆਣ ਕੇ ਨਾਮਦੇਵ ਨੇ ਨਾਮ ਹੀ ਆਪਣੇ ਮਾਲਕ ਦਾ ਮੀਟਰ ਰੱਖ ਲਿਆ। ਉਹ ਤੇ ਖੁਸ਼ ਹੋ ਗਿਆ, ਉਸੇ ਤੇ ਹੀ ਖੁਸ਼ ਹੋ ਗਿਆ। ਆ ਦੇਖੋ ਨਜ਼ਾਰਾ, ਕਿੰਨਾ ਕੁ ਖੁਸ਼ ਹੋਇਆ। ਇੱਕ ਵਾਰ ਬਾਪ ਕਿਤੇ ਬਾਹਰ ਚਲੇ ਗਿਆ ਤੇ ਕਹਿ ਗਿਆ ਕਿ ਠਾਕੁਰ ਨੂੰ ਭੋਗ ਲਵਾ ਦੇ ਦੁੱਧ ਚੋ ਕੇ। ਨਾਮਦੇਵ ਦੁੱਧ ਚੋ ਲਿਆ ਗਾਵਾਂ ਦਾ, ਜਾਣ ਕੇ ਠਾਕੁਰ ਨੂੰ ਜਿਹੜੀ ਪੱਥਰ ਦੀ ਮੂਰਤੀ ਨੂੰ ਠਾਕੁਰ ਕਹਿੰਦਾ ਸੀਗਾ, ਹੈ ਤਾਂ ਪੱਥਰ ਦੀ ਘੜੀ ਹੋਈ ਇੱਕ ਮੂਰਤੀ ਸੀ ਨਾ, ਪੱਥਰ ਆਮ ਪੱਥਰ ਨੂੰ ਤਰਾਸ ਕੇ ਉਹਦੇ ਵਿੱਚੋਂ ਮੂਰਤੀ ਕੱਢੀ ਗਈ। ਭਾਵੇਂ ਉਹ ਠਾਕੁਰ ਨਹੀਂ ਕਹਾ ਸਕਦਾ, ਪਰ ਫਿਰ ਵੀ ਉਹਨੂੰ ਸਾਡੇ ਸੰਸਾਰ ਦੇ ਲੋਕਾਂ ਨੇ ਮੰਨ ਲਿਆ, ਪੂਜਾ ਕਰਨ ਵਾਸਤੇ ਵੀ ਇੱਕ ਨਿਸ਼ਾਨਾ ਰੱਖ ਲਿਆ ਵੀ ਇਹ ਠਾਕੁਰ ਹੈ, ਪਰਮੇਸ਼ਰ ਆ। ਹੁਣ ਭਗਵਾਨ ਦੀ ਮੂਰਤੀ ਕੌਣ ਬਣਾ ਸਕਦਾ ਹੈ? ਭਗਵਾਨ ਦੀ ਮੂਰਤੀ ਕੋਈ ਬਣਾਉਣ ਵਾਲਾ ਹੈ? ਜਿਹਨੇ ਸਾਡੀ ਮੂਰਤੀ ਬਣਾਈ, ਅਸੀਂ ਉਹਦੀ ਮੂਰਤੀ ਕਿਵੇਂ ਬਣਾ ਸਕਦੇ ਹਾਂ? ਉਹਦੇ ਤੇ ਰੂਪ ਹੀ ਅਨੇਕ ਆ, ਕਿਹੜੀ ਮੂਰਤੀ ਬਣਾਵਾਂਗੇ ਅਸੀਂ? ਖੈਰ ਚਲੋ, ਮੂਰਤੀ ਨੂੰ ਦੇ ਅੱਗੇ ਜਾ ਕੇ ਦੁੱਧ ਰੱਖ ਦਿੱਤਾ ਠਾਕੁਰ ਦੇ ਮੂਰਤੀ ਦੇ ਅੱਗੇ। ਕਹਿਣ ਲੱਗਾ, ਠਾਕੁਰ ਮੈਂ ਦੁੱਧ ਲੈ ਕੇ ਆਇਆ, ਇਹਨੂੰ ਪੀ, ਭੋਗ ਲਾ। ਹੁਣ ਨਾਮਦੇਵ ਨੂੰ ਵਿਚਾਰੇ ਨੂੰ ਕੀ ਪਤਾ ਸੀਗਾ ਵੀ ਪੱਥਰ ਦੀ ਮੂਰਤੀ ਦੁੱਧ ਥੋੜ੍ਹੀ ਪੀਊਗੀ। ਉਹ ਕਹਿੰਦਾ, ਮੇਰਾ ਬਾਪ ਕਹਿ ਕੇ ਗਿਆ, ਤੂੰ ਮੇਰੇ ਬਾਪ ਤੋਂ ਪੀਂਦਾ ਰਿਹਾ ਤੇ ਮੇਰੇ ਤੋਂ ਨਹੀਂ ਪੀਂਦਾ, ਕੀ ਗੱਲ, ਮੇਰੇ ਨਾਲ ਕੋਈ ਨਾਰਾਜ਼ਗੀ ਤੇਰੀ? ਜੇ ਮੇਰੇ ਬਾਪ ਕੋਲੋਂ ਭੋਗ ਲਾਉਣਾ ਦੁੱਧ ਨੂੰ, ਤੇ ਮੇਰੇ ਵੀ ਲਿਆਂਦੇ ਹੋਏ ਦੁੱਧ ਦਾ ਭੋਗ ਲਾ। ਲਾਵੇ ਕਿੱਥੋਂ? ਕਹਿੰਦਾ, ਜਿੰਨਾ ਚਿਰ ਤੂੰ ਭੋਗ ਨਾ ਲਾਵੇਂਗਾ ਦੁੱਧ ਨੂੰ, ਪੀਵੇਂਗਾ ਨਹੀਂ ਭਾਵ, ਓਨਾ ਚਿਰ ਮੈਂ ਵੀ ਅੰਨ ਜਲ ਨਹੀਂ ਕਰਦਾ, ਜਿੱਦਾਂ ਧੰਨੇ ਨੇ ਕਹਿ ਦਿੱਤਾ ਸੀ। ਧੰਨੇ ਨੇ ਵੀ ਇਹ ਗੱਲ ਕਹੀ ਸੀ, ਕਹਿੰਦਾ ਭਗਵਾਨ ਭੋਗ ਲਾ ਲਾ, ਗਰਮ ਗਰਮ ਪ੍ਰਸ਼ਾਦ ਲੈ ਕੇ ਆਇਆ। 3 ਦਿਨ ਲੰਘ ਗਏ, ਨਾ ਨਾਮ ਧੰਨੇ ਨੇ ਕੁਝ ਖਾਧਾ ਤੇ ਠਾਕੁਰ ਨੂੰ ਖਾਣਾ ਕੀ ਸੀ? ਪੱਥਰ ਦੀ ਮੂਰਤੀ ਨੇ ਕੀ ਖਾਣਾ ਸੀ? ਅਖੀਰ ਧੰਨੇ ਦਾ ਪ੍ਰੇਮ ਦੇਖ ਕੇ ਵੀ ਅਕਾਲ ਪੁਰਖ ਵਾਹਿਗੁਰੂ ਨੂੰ ਉੱਥੇ ਪ੍ਰਗਟ ਹੋਣਾ ਪਿਆ। ਤੇ ਕਹਿਣ ਲੱਗਾ, ਧੰਨਿਆ ਤੇ ਤਿੰਨਾਂ ਦਿਨਾਂ ਦੀ ਸੁੱਕੀ ਆ, ਇਹ ਮੈਂ ਕਿਵੇਂ ਖਾਵਾਂ?
ਧੰਨੇ ਦਾ ਜਵਾਬ ਪਤਾ ਕੀ ਸੀ? ਧੰਨਾ ਕਹਿੰਦਾ, ਜੇ ਤਾਜ਼ੀ ਖਾਣੀ ਤੇ ਮੈਂ ਉਧਰ 3 ਦਿਨ ਪਹਿਲਾਂ ਲਿਆਂਦੀ ਸੀ, ਉਦੋਂ ਖਾ ਲੈਂਦਾ। ਹੁਣ ਰੋਜ਼ ਰੋਜ਼ ਕੌਣ ਪਕਾਵੇ? ਇੱਥੇ ਮੇਰੇ ਘਰ ਘਰ ਵਾਲੀ ਬੈਠੀ ਹੈ, ਬੁੱਢੀ ਮਾਂ ਆ, ਉਹਨੇ ਮਸਾਂ ਮੈਨੂੰ ਪਕਾ ਕੇ ਦਿੱਤੀਆਂ ਸੀ ਗਰਮ ਗਰਮ, ਮੈਂ ਤੈਨੂੰ ਆਣ ਕੇ ਤੇਰੇ ਅੱਗੇ ਰੱਖਤੀਆਂ, ਠਾਕੁਰ ਜੀ ਖਾਓ। ਨਹੀਂ ਖਾਧੀ ਤੇ ਤੇਰੀ ਗਲਤੀ ਆ, ਮੇਰਾ ਤਾਂ ਕੋਈ ਨਹੀਂ ਇਹਦੇ ਵਿੱਚ ਦੋਸ਼, ਇਹ ਤੇ ਤੈਨੂੰ ਇਹੋ ਖਾਣੀਆਂ ਪੈਣੀਆਂ। ਤਿੰਨਾਂ ਦਿਨਾਂ ਦੀ ਸੁੱਕੀ ਰੋਟੀ ਪ੍ਰੇਮ ਦੇ ਵਸ ਵਿੱਚ ਆ ਕੇ ਠਾਕੁਰ ਨੇ ਖਾ ਲਈ, ਪਰਮੇਸ਼ਰ ਨੇ ਖਾ ਲਈ। ਕਹਿੰਦਾ ਖਾ ਇਹਨੂੰ, ਧੰਨੇ ਰੋਟੀ ਤੇਰੀ ਖਾ ਲਈ ਆ। ਹੁਣ ਜਿਹਦਾ ਕੋਈ ਖਾਈਏ ਉਹਦਾ ਕੋਈ ਕੰਮ ਵੀ ਕਰਨਾ ਚਾਹੀਦਾ। ਹੁਣ ਕੰਮ ਦੱਸ ਕੀ ਚਾਹੀਦੇ, ਕੰਮ ਕੀ ਕਰਾਉਣਾ ਚਾਹੁੰਦਾ ਹੈ? ਕੋਈ ਕੰਮ ਹੈ? ਕਾਹਦੇ ਵਾਸਤੇ ਰੋਟੀ ਖਵਾਈ ਮੈਨੂੰ ਤੂੰ? ਕੰਮ ਲੈਣ ਵਾਸਤੇ? ਦੱਸ ਤੇਰਾ ਕੀ ਕੰਮ?